ਸਤਿ ਸ਼੍ਰੀ ਅਕਾਲ ਜੀ। ਇੱਕ ਨਾ ਆਪਾਂ ਵੀਡੀਓ ਦੇਖੀ ਸੀਗੀ, ਕੱਲ੍ਹ ਦੀ ਗੱਲ ਹੈਗੀ, ਤੇ ਉਹਦੇ ਵਿੱਚ ਨਾ ਵੀਰ ਨੇ ਗੱਲ ਕਰੀ ਸੀ ਜਿਹੜਾ ਆਪਾਂ ਕੰਡਾ ਸੈੱਟ ਕਰਦੇ ਹਾਂ ਤੇ ਵਜਨ ਗੱਟੇ ਦਾ ਤੇ ਉਹਦੇ ਵਿੱਚ ਖਾਲੀ ਬੋਰੀ ਦਾ ਵਜਨ ਤੇ ਕੀ ਹਿਸਾਬ ਕਿਤਾਬ ਹੈ ਵੀ ਕੰਡਾ ਆਪਾਂ ਕਿੰਨੇ ਤੇ ਸੈੱਟ ਕਰਨਾ ਹੈ। ਉਹ ਦਰਅਸਲ ਨਾ ਭਰਾ ਨੇ ਸਾਰਾ ਹੀ ਗਲਤ ਦੱਸਿਆ ਹੋਇਆ ਸੀਗਾ। ਪਹਿਲਾਂ ਤਾਂ ਇਹ ਬੇਨਤੀ ਹੈ ਵੀ ਯਾਰ, ਜੇ ਆਪਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਤਾਂ ਤੁਸੀਂ ਬਾਈ ਵੀਡੀਓ ਨਾ ਪਾਓ, ਕਿਉਂਕਿ ਵੀਡੀਓ ਪਾਉਂਦੇ ਆ, ਕੋਈ ਨਾ ਕੋਈ ਤਾਂ ਦੇਖਦਾ ਹੀ ਹੈ ਨਾ ਬਾਈ ਆਪਣੀ ਵੀਡੀਓ। ਜੇ ਆਪਣੀ ਵੀਡੀਓ ਦੇਖਦਾ ਅਗਲਾ, ਉੱਥੇ ਪੱਲੇਦਾਰ ਨਾਲ ਲੜੀ ਜਾਊਗਾ ਜਾਂ ਸੇਠ ਨਾਲ ਲੜੀ ਜਾਊਗਾ। ਜਿੰਨੀ ਕੁ ਨੌਲੇਜ ਹੈਗੀ ਆ, ਉਨੀ ਕੁ ਵੀਡੀਓ ਪਾਓ, ਬਾਹਲੇ ਡਾਕਟਰ ਬਣਨ ਦੀ ਲੋੜ ਹੀ ਨਹੀਂ। ਠੀਕ ਹੈ ਜੀ। ਹੁਣ ਜੇ ਆਪਾਂ ਕੰਡੇ ਦੀ ਗੱਲ ਕਰੀਏ ਬਾਈ, ਪਹਿਲਾਂ ਤਾਂ ਗੱਟਾ ਲਾ ਲਓ ਖਾਲੀ। ਖਾਲੀ ਗੱਟਾ ਜਿਹੜਾ ਮਹਿਕਮੇ ਨੇ ਵੈਲਿਡ ਕਰਿਆ ਹੈਗਾ, ਜਿਹੜਾ ਉਹਦਾ ਸਹੀ ਭਾਰ ਕਰਿਆ, ਉਹ 600 ਗ੍ਰਾਮ ਹੈਗਾ। ਤੇ ਦੂਜਾ ਜਿਹੜਾ ਆਪਾਂ ਕੰਡਾ ਸੈੱਟ ਕਰਨਾ ਹੈਗਾ ਜਾਂ ਉਹ 37.5 ਕਿਲੋ ਦੀ ਤਾਂ ਭਰਤੀ 'ਚ ਆਉਂਦਾ ਹੈਗਾ, ਵੀ 37.5 ਕਿਲੋ ਤਾਂ ਇਹਦੀ ਆਪਣੀ ਭਰਤੀ ਹੋਊਗੀ ਝੋਨੇ ਦੀ, ਗੱਟਾ ਭਰਿਆ ਜਾਊਗਾ। ਜਿਹੜਾ ਕੰਡਾ ਸੈੱਟ ਹੋਊਗਾ, ਉਹ 38.1 ਤੇ ਸੈੱਟ ਹੋਊਗਾ 100 ਤੇ। ਉਹ ਵੀਰ ਨੇ ਲਿਖਿਆ ਸੀ 700 ਤਾਂ ਕਹਿੰਦਾ ਗੱਟੇ ਦਾ weight ਹੋਊਗਾ ਖਾਲੀ ਦਾ, ਜੇ ਆਪਾਂ ਕੰਡਾ ਸੈੱਟ ਕਰਨਾ ਉਹ ਹੋਊਗਾ 38.2। ਬਾਈ ਜੇ 100-100 ਗ੍ਰਾਮ ਵੀ ਇੱਕ ਗੱਟੇ ਮਗਰ ਫਰਕ ਪੈਣ ਲੱਗ ਗਿਆ, ਜਿਹਨੇ 2000, 2500 ਗੱਟਾ ਭਰਨਾ ਹੈ, ਉਹਦਾ ਤਾਂ ਦੇਖ ਲਓ ਤੁਸੀਂ ਕਿੰਨਾ ਨੁਕਸਾਨ ਹੋਊਗਾ, ਹੈ ਨਾ। ਸੋ ਬੇਨਤੀ ਹੈ ਵੀਰੇ, ਇਹ ਕੰਮ ਨਾ ਕਰਿਆ ਕਰੋ। ਤੇ ਜਿਵੇਂ ਆਪਾਂ ਆਮ ਆਪਾਂ ਨੂੰ ਪਤਾ ਹੀ ਹੈ ਬਾਈ, ਜਿਹੜੀ ਲਹਾਈ ਹੈਗੀ ਤੇ ਚੜ੍ਹਾਈ ਆ, ਉਹ 7.70 ਪੈਸੇ ਆਉਂਦੀ ਹੈਗੀ। ਜਿਹੜੀ ਲਹਾਈ ਤੇ ਚੜ੍ਹਾਈ ਹੈ, ਉਹ ਗੱਟੇ ਮਗਰ ਕੱਟੀ ਜਾਣੀ ਹੈ। ਇੰਨਾ ਕੁ ਤੁਸੀਂ ਵੀ ਧਿਆਨ ਰੱਖ ਲਿਆ ਕਰੋ ਹਿਸਾਬ ਕਿਤਾਬ, ਕਿਉਂਕਿ ਹਰੇਕ ਬੰਦਾ ਕਰਦਾ ਹੈਗਾ ਆਪਦਾ, ਹੈ ਨਾ। ਵੀ ਕੀ 37.5 ਕਿਲੋ ਦੀ ਭਰਤੀ ਹੋ ਗਈ, ਉਹਦੇ ਵਿੱਚ ਤੁਸੀਂ ਐਂ ਲਾ ਲਓ ਵੀ 2399 ਦਾ ਰੇਟ ਆ ਗਿਆ ਕੁਆਂਟਲ ਦਾ। ਉਹਦੇ ਵਿੱਚੋਂ ਇੱਕ ਗੱਟੇ ਦਾ ਜਿਹੜਾ ਖਰਚਾ ਉਹ 7.70 ਪੈਸੇ ਕੱਟਿਆ ਜਾਊਗਾ। ਉਹ ਤੁਸੀਂ ਲਾ ਲਓ ਵੀ ਕੀ ਹਿਸਾਬ ਕਿਤਾਬ ਦਾ ਹੋਊਗਾ, ਗੱਟਾ ਲਾ ਕੇ ਸਾਰਾ ਹਿਸਾਬ ਕਿਤਾਬ ਜੋੜ ਲਿਓ। ਪਰ ਮੈਂ ਫੇਰ ਜਿਹੜੇ ਭਰਾ ਚੈਨਲ ਚਲਾਉਂਦੇ ਆ, ਵੀਡੀਓ ਪਾਉਂਦੇ ਆ, ਉਹਨਾਂ ਨੂੰ ਕਹਿਣਾ ਵੀ ਬਾਈ ਜੇ ਨਹੀਂ ਪਤਾ ਤਾਂ ਵੀਡੀਓ ਨਾ ਪਾਇਆ ਕਰੋ। ਜਿੰਨਾ ਕੁ ਆਪਾਂ ਨੂੰ ਪਤਾ ਹੈਗਾ, ਆਪਣੇ ਤਜਰਬੇ ਨਾਲ ਪਤਾ, ਤੁਸੀਂ ਉਹ ਵੀਡੀਓ ਪਾ ਦਿਆ ਕਰੋ। ਕਿਸੇ ਨੂੰ ਗਲਤ ਪਾ ਕੇ ਤੁਹਾਡੇ 'ਚੋਂ ਐਂ ਲਾ ਲਓ ਵੀ ਜੇ ਕੋਈ ਨਾ ਹਜ਼ਾਰਾਂ ਬੰਦਾ ਦੇਖੂ ਤਾਂ ਪੰਜ ਚਾਰ ਤਾਂ ਦੇਖਣਗੇ ਹੀ। ਕਈ ਵਾਰੀ ਉਹੀ ਬੰਦਾ ਸੱਚ ਮੰਨ ਲੈਂਦਾ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਇਸ ਵੀਡੀਓ ਨੂੰ ਵੀ ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਕਿ ਭਰਾਵਾਂ ਨੂੰ ਪਤਾ ਲੱਗ ਜੇ। ਤੇ ਧੰਨਵਾਦ ਜੀ।